ਮੋਤਕਰ ਪਿੰਡ ਕਿਲਾ ਤੇ ਜਿੱਦਾਂ 50 ਦਿਨ ਪਹਿਲਾਂ ਇੱਕ ਮੇਰੇ ਤੋਂ ਬੋਡੀ ਸਰਵਿਸ ਜੂਸ ਲੈ ਕੇ ਗਏ ਸੀਗੇ ਹਾਂਜੀ ਉਹਨਾਂ ਨੂੰ ਵਰਤਣ ਤੋਂ ਪਹਿਲਾਂ ਸਾਨੂੰ ਕੀ ਕੀ ਦਿੱਕਤਾਂ ਸੀ ਤੌਰ ਫੇਨ ਸੀ ਹੁੰਦਾ ਭਾਰ ਨਹੀਂ ਸੀ ਆਉਂਦਾ ਆ ਗੋਡਿਆਂ 'ਚ ਦਰਦ ਸੀਗਾ ਬਹੁਤ ਗੋਡਿਆਂ 'ਚ ਦਰਦ ਸੀਗੀ 1 ਲੱਖ ਦਾ ਬਿਲਕੁਲ ਜਿਆਦਾ ਖੜੀ ਸੀਗੀ ਹਾਂਜੀ 1 ਲੱਖ ਖੜੀ ਸੀ ਤੇ ਹੋਰ ਸਰੀਰ ਨੂੰ ਜਿੱਦਾਂ ਹਾਂਜੀ ਜਿਸ ਤਰ੍ਹਾਂ ਉਹ ਤਾਂ ਜਦ ਤੱਕ ਦਰਦ ਤਾਂ ਨਹੀਂ ਖੜੀ ਸੀਗੀ ਦਰਦਾਂ ਵਗੈਰਾ ਬਹੁਤ ਰੇਨੀਆਂ ਸੀਗਾ ਸਰੀਰ ਤੇ ਤੇ ਇਹਦੇ ਲਈ ਇਹ ਕਿੰਨਿਆਂ ਕ ਦਵਾਈਆਂ ਖਾਦੀਆਂ ਕਿੰਨੇ ਕ ਟਾਈਮ ਤੋਂ ਇਹ ਹੈ ਦਵਾਈ ਤਾਂ ਮੈਂ ਬਥੇਰੀ ਖਾਦੀ ਆ ਘਰ ਆ ਗਾ ਨਹੀਂ ਸੀਗਾ ਕਿੰਨੇ ਕ ਟਾਈਮ ਤੋਂ ਇਹ ਸੀਗਾ ਪ੍ਰੋਬਲਮ ਹੋ ਹੀ ਗਿਆ ਪੰਜ ਛੇ ਮਹੀਨੇ ਠੀਕ ਠੀਕ ਹੈ ਤੇ ਹੁਣ ਜਦੋਂ ਤੁਸੀਂ ਜਿੱਦਾਂ ਬੋਡੀ ਸਰ ਦਾ 200 ਪੈਕ ਵਰਤਿਆ 50 ਦਿਨ ਬਗਾ ਤੁਹਾਨੂੰ ਹਾਂਜੀ ਤਾਂ ਇਹ ਪੀਣ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਲੱਗਾ ਕਿ ਕਿਦਾਂ ਰਿਜ਼ਲਟ ਆਇਆ ਠੀਕ ਆ ਜਿੱਦਾਂ ਕਿ ਜਿੱਦਾਂ ਕਿ ਪਹਿਲਾਂ ਭਾਰ ਆਉਂਦਾ ਨਹੀਂ ਸੀਗਾ ਤਾਂ ਹੁਣ ਜਿੰਨਕ ਜਦ ਤੱਕ ਮੈਂ ਦਵਾਈ ਬਾਤ ਲਈ ਆ ਤੇ ਆਦਨ ਖਾਧੀ ਆ ਤਾਂ ਹੁਣ ਫਰਕ ਆ ਮੈਨੂੰ ਕੋਟੇ ਠੀਕ ਆ ਸਰੀਰ ਦੀ ਕਮਜ਼ੋਰੀ ਵਗੈਰਾ ਜੋ ਹਾਂਜੀ ਜਿੱਦਾਂ ਅੱਗੇ ਤੁਹਾਡੇ ਤੋਂ ਤਰਬ ਵੀ ਨਹੀਂ ਸੀ ਹੁੰਦਾ ਹੁਣ ਤੁਸੀਂ ਕਾਫੀ ਬਾੜ ਤਰਬ ਵੀ ਲੈਣੀ ਆ ਹਾਂਜੀ ਤਰਬ ਵੀ ਲੰਨੀ ਆ ਹੁਣ ਇੰਨਾ ਵੀ ਥੱਕਦੀ ਨਹੀਂ ਹੈਗੀ ਲੱਤ ਠੀਕ ਆ ਠੀਕ ਰਹਿੰਦੀ ਆ ਸਹੀ ਰਹਿੰਦੀ ਆ ਸਾਰ ਕੱਲ ਸੁਪਰ ਚੱਲਦੀ ਨਹੀਂ ਠੀਕ ਆ ਹਾਂਜੀ ਜਿਸ ਤਰ੍ਹਾਂ ਲੱਖਾਂ ਲੋਕ ਤੁਹਾਡੀ ਇਹ ਵੀਡੀਓ ਦੇਖਣਗੇ ਕਿ ਇਹ ਬੋਡੀ ਸਰਵਿਸ ਜੂਸ ਪੋਰਾ ਨੂੰ ਵਰਤਣਾ ਚਾਹੀਦਾ ਹੈ ਕਿਦਾਂ ਇਹ ਤੁਹਾਨੂੰ ਲੱਗਾ ਇਹਦੇ ਬਾਰੇ ਦੱਸੋ ਹਾਂ ਜਦੋਂ ਤੁਹਾਨੂੰ ਮਾਦਰ ਬਹੁਤ ਵਧੀਆ ਚੀਜ਼ ਹੈ ਬਹੁਤ ਵਧੀਆ ਚੀਜ਼ ਹੈ ਫਾਇਦੇਮੰਦ ਹੈ ਹਾਂ ਜੀ ਵਰਤਣਾ ਚਾਹੀਦਾ ਜਾਨੀ ਕਿ ਵਰਤਣਾ ਚਾਹੀਦਾ ਜ਼ਰੂਰੀ ਹੈ ਵਰਤਣਾ ਹਾਂ ਜੀ ਥੈਂਕ ਯੂ